ਜੈ ਮਾਤਾ ਦੀ ਦੋਸਤੋ, ਪਾਲ ਸਾਊਂਡ ਵਾਲੇ ਸਾਡੇ ਮਲੌਦ, ਬਹੁਤ ਵਧੀਆ ਇਹਨਾਂ ਦਾ ਡੀਜੇ ਦਾ ਪ੍ਰੋਗਰਾਮ ਹੈ ਜੀ। ਡੀਜੇ ਲਗਾਉਂਦੇ ਨੇ, ਇਹਨਾਂ ਕੋਲੇ ਹਰ ਕਿਸਮ ਦੀ ਲਾਈਟ ਹੁੰਦੀ ਆ ਵਿਆਹ ਸ਼ਾਦੀਆਂ ਲਈ। ਇਹ ਆਏ ਸੀ ਮੇਰੇ ਕੋਲੇ, ਕਹਿੰਦੇ ਜੀ ਵੀਰ ਜੀ, ਇੱਕ ਸਾਨੂੰ Laptop ਚਾਹੀਦਾ। ਵਿਆਹ ਸ਼ਾਦੀਆਂ ਦੇ ਵਿੱਚ ਜਦੋਂ ਮੈਂ ਡੀਜੇ ਵਗੈਰਾ ਲਗਾਉਣਾ, ਕਦੇ ਕਦੇ ਉਹ ਪਾਊਜ਼ ਹੋ ਜਾਂਦਾ, ਕਦੇ ਲੈਗ ਮਾਰਨ ਲੱਗ ਜਾਂਦਾ Laptop। ਮੈਨੂੰ ਕੋਈ ਜਾਨ ਵਾਲਾ Laptop ਚਾਹੀਦਾ, ਜਿਹਦੀ ਜਾਨ ਹੋਵੇ Laptop 'ਚ, ਮਤਲਬ ਕੋਈ ਗੇਮਿੰਗ Laptop ਹੋਵੇ, ਕੋਈ ਟਫ ਗੇਮਿੰਗ ਜਿਵੇਂ Laptop ਅੱਜ ਕੱਲ੍ਹ ਆਉਂਦੇ ਨੇ, ਉਸ ਤਰ੍ਹਾਂ ਦਾ ਕੋਈ Laptop ਚਾਹੀਦਾ। ਫਿਰ ਬਹੁਤ ਵਧੀਆ ਡੈਲ ਕੰਪਨੀ ਦਾ ਇੱਕ Laptop ਸੀਗਾ, ਜਿਹੜੀ ਕਿ ਪੜਤਾਲ ਕਰਨ ਤੋਂ ਬਾਅਦ ਪਤਾ ਲੱਗਿਆ ਕਿ 1 TB ਇਹਦੀ ਹਾਰਡ ਡਰਾਈਵ ਹੈ ਔਰ ਗੇਮਿੰਗ ਵਾਲਾ ਸਪੈਸ਼ਲ ਮਾਡਲ ਹੈ ਜੀ, ਸਪੈਸ਼ਲ। ਦੇਖੋ, ਵਜਨ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੈਵੀ Laptop ਆ ਔਰ ਸ਼ਾਨਦਾਰ ਬਣਿਆ ਹੋਇਆ, ਬੈਕਲਾਈਟ ਕੀਬੋਰਡ ਹੈ, 1 TB hard drive ਹੈ, 6 GB graphic card ਹੈ। ਉਹ ਬਹੁਤ ਸ਼ਾਨਦਾਰ Laptop ਹੈ ਇਹਨਾਂ ਦੇ, ਇੰਨਾ ਮਤਲਬ ਪਸੰਦ ਆਇਆ ਕਿ ਆ ਦੇਖੋ ਜੀ, ਕਿਵੇਂ ਲੱਗਿਆ ਤੁਹਾਨੂੰ, ਦੱਸਿਓ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਜੀ Laptop.
ਘੈਂਟ ਆ ਕੰਮ?
ਹਾਂਜੀ ਹਾਂਜੀ।
ਔਰ ਇਹਨਾਂ ਨੂੰ ਦਿੱਤਾ ਆਪਾਂ ਨੇ ਸਿਰਫ 75,000 ਰੁਪਏ ਦਾ। 75,000 ਰੁਪਏ ਦਾ Laptop ਹੈ। ਔਰ ਜਿਵੇਂ ਕਿ ਤੁਹਾਨੂੰ ਪਤਾ ਕਿ ਡੀਜੇ ਦਾ ਪ੍ਰੋਗਰਾਮ ਹੁੰਦਾ ਕਿ ਠੀਕ ਹੈ, ਆਪਣੇ ਕੋਲੇ ਪੇਮੈਂਟ ਜਿੰਨੀ ਮਰਜ਼ੀ ਹੋਵੇ, ਫਿਰ ਵੀ ਬੰਦੇ ਨੂੰ ਐਂ ਲੱਗਦਾ ਹੁੰਦਾ ਕਿ ਯਾਰ ਕਿ ਆਪਾਂ ਡੀਜੇ ਲਗਾ ਕੇ ਹੀ, ਪ੍ਰੋਗਰਾਮ ਲਗਾ ਕੇ ਹੀ ਇਹਦੀਆਂ ਕਿਸ਼ਤਾਂ ਪੇ ਕਰੀਏ। ਇਹਨਾਂ ਨੂੰ ਨਾਲ ਹੀ ਬਜਾਜ ਫਾਈਨਾਂਸ ਵੀ ਕਰਤਾ ਇਹਨਾਂ ਦਾ। ਬਜਾਜ ਫਾਈਨਾਂਸ ਕਰਕੇ ਵਧੀਆ ਤਰੀਕੇ ਦੇ ਨਾਲ, ਆਰਾਮ ਨਾਲ। ਇਹ ਤਾਂ ਇਹ ਗੱਲ ਕਹਿੰਦੇ ਸੀ ਕਿ ਮੈਨੂੰ ਤਾਂ ਦੋ ਤਿੰਨ ਪ੍ਰੋਗਰਾਮ, ਚਾਰ ਪ੍ਰੋਗਰਾਮ ਹੀ ਲੱਗ ਜਾਣ, ਹੈਂ, ਲੱਗਦੇ ਹੀ ਰਹਿੰਦੇ ਨੇ। ਪਰ ਮੈਂ ਕਿਹਾ ਨਹੀਂ, ਤੁਹਾਨੂੰ ਸਲੋ ਮੋਸ਼ਨ ਦੇ ਵਿੱਚ ਹੀ ਕਿਸ਼ਤਾਂ ਕਰ ਦਾਂਗੇ, ਆਰਾਮ ਨਾਲ ਭਰੀ ਜਾਇਓ। 8-10 ਮਹੀਨਿਆਂ ਦੀਆਂ ਕਿਸ਼ਤਾਂ ਕਰ ਦਾਂਗੇ, ਆਰਾਮ ਨਾਲ ਕਰੀ ਜਾਇਓ, ਭਰੀ ਜਾਇਓ। ਬਾਕੀ ਵੀਰ ਤੋਂ ਪੁੱਛਾਂਗੇ, ਇਹਨਾਂ ਦੇ ਵਿਊਜ਼ ਲਵਾਂਗੇ ਕਿ ਕਿਵੇਂ ਲੱਗਿਆ, ਇਹਨਾਂ ਦੇ ਮਨਪਸੰਦ ਦਾ Laptop ਕਿਵੇਂ ਲੱਗਿਆ। ਹਾਂਜੀ ਵੀਰ ਜੀ।
ਹਾਂਜੀ ਵੀਰ ਜੀ, ਬਹੁਤ ਵਧੀਆ Laptop ਲੱਗਿਆ। ਇਹ ਵੀਰ ਜੀ ਤੋਂ 3 ਮਹੀਨੇ ਹੋ ਗਏ ਮੈਨੂੰ, ਮੈਂ ਕਿਹਾ Laptop ਵੀਰ ਜੀ ਤੋਂ ਹੀ ਲੈਣਾ ਗਾ Laptop। Laptop ਵੀ ਲਿੱਤਾ ਤੇ ਨਾਲ ਹੀ ਐਪਲ ਦਾ ਮੋਬਾਈਲ ਵੀ ਵੀਰ ਤੋਂ ਲਿੱਤਾ।
ਐਪਲ ਦਾ ਮੋਬਾਈਲ ਵੀ ਲਿਆ ਜੀ ਇਹਨਾਂ ਨੇ, ਐਪਲ ਦਾ ਮੋਬਾਈਲ ਵੀ ਲਿਆ ਮੇਰੇ ਕੋਲੋਂ। ਇਹਨਾਂ ਨੇ ਲਿਆ ਮੇਰੇ ਕੋਲੋਂ 14 ਪਲੱਸ। ਇਹ ਵੀ ਇਹਨਾਂ ਨੇ ਇਹ ਕੈਸ਼ ਹੀ ਦਿੱਤੇ ਸੀ ਇਹਨਾਂ ਨੇ, ਇਹ ਨਾਲ ਦੀ ਨਾਲ ਹੀ ਇਹਨਾਂ ਨੇ ਪੇਮੈਂਟ ਮੈਨੂੰ ਕਰਤੀ ਸੀ। ਬਾਕੀ thank you so ਮੱਚ ਸਾਰਿਆਂ ਦਾ ਔਰ ਵੀਰ ਦਾ ਇੱਥੇ ਪਹੁੰਚਣ ਦੇ thank you so ਮੱਚ। ਤੁਸੀਂ ਵੀ ਵੱਧ ਤੋਂ ਵੱਧ ਵਿਜ਼ਿਟ ਕਰੋ। ਜੈ ਮਾਤਾ ਦੀ ਜੀ, ਜੈ ਮਾਤਾ ਦੀ।